ਖਾਓ ਖਾਓ।
Happy birthday to you. Happy birthday to you.
Thank you. ਅੱਜ ਮੇਰਾ ਮੈਂ ਪੰਜਾਬ ਚੇਅਰਮੈਨ ਜਤਿੰਦਰ ਸ਼ਰਮਾ ਤੇ ਦੱਸਣਾ ਚਾਹਾਂਗਾ, ਪੰਜਾਬ ਸਾਡੀ ਹਿਊਮਨ ਸਰਵਿਸ ਸੋਸਾਇਟੀ ਪੂਰੇ ਪੰਜਾਬ ਵਿੱਚ ਚੱਲ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਮੁਬਾਰਕ, ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਬਾਦ। ਤੇ ਆ ਜੋ ਅਸੀਂ ਚੰਡੀਗੜ੍ਹ ਗਰਾਊਂਡ ਮੇਲੇ ਵਿੱਚ ਪੰਦਰਾਂ ਫਰਵਰੀ ਨੂੰ ਜਿਹੜੇ ਜ਼ਰੂਰਤਮੰਦ ਪਰਿਵਾਰ ਦੀ ਕੁੜੀਆਂ ਹਨ, ਜਿਹੜੇ ਜੋੜੇ ਹਨ, ਸਾਨੂੰ ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਪਾਤ ਦਾ ਤੇ ਕੋਈ ਵੀ ਅਮੀਰ ਗਰੀਬ, ਜੋ ਕੋਈ ਜ਼ਰੂਰਤਮੰਦ ਹੈ, ਸਾਨੂੰ ਮਿਲਣ। ਤੇ ਪੰਦਰਾਂ ਫਰਵਰੀ ਦੇ ਵਿੱਚ ਕੁੜੀਆਂ ਦਾ ਵਿਆਹ ਚੰਡੀਗੜ੍ਹ ਗਰਾਊਂਡ ਮੇਲੇ, ਜਿਵੇਂ ਅਸੀਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਕਰਾ ਰਹੇ ਹਾਂ, ਪੰਦਰਾਂ ਫਰਵਰੀ ਨੂੰ ਜੋ ਵੀ ਕੋਈ ਜ਼ਰੂਰਤਮੰਦ ਪਰਿਵਾਰ ਨੇ, ਉਹ ਸਾਨੂੰ ਮਿਲ ਸਕਦਾ ਹੈਗਾ। ਤੇ ਸਾਡਾ ਨੰਬਰ ਹੈਗਾ ਅੱਸੀ ਪੰਜ ਚੁਤਾਲੀ ਚੌਂਹਠ ਦੋ ਸੌ। ਕੋਈ ਵੀ ਜ਼ਰੂਰਤਮੰਦ ਪਰਿਵਾਰ ਸਾਡੇ ਨਾਲ ਕੰਟੈਕਟ ਕਰੇ। ਕੁੜੀਆਂ ਨੂੰ ਜੋ ਵੀ ਦਾਜ ਤੋਂ ਜੋ ਜ਼ਰੂਰਤ ਦਾ ਸਮਾਨ ਹੁੰਦਾ ਹੈ, ਉਹ ਫ੍ਰੀ ਦਿੱਤਾ ਜਾਵੇਗਾ। ਤੇ ਕੁੜੀਆਂ ਅਤੇ ਮੁੰਡਿਆਂ ਵਾਲੇ ਪਰਿਵਾਰ ਸਮੇਤ ਘੱਟੋ ਘੱਟ ਤੀਹ ਬੰਦੇ ਦੋਨੇ ਤਰਫ ਤੋਂ ਆ ਸਕਦੇ ਨੇ। ਉਹਨਾਂ ਦਾ ਖਾਣਾ ਪੀਣਾ ਤੇ ਵਿਆਹ ਦਾ ਜੋ ਵੀ ਖਰਚਾ ਹੋਵੇਗਾ, ਸਾਰਾ ਸਾਡੀ ਟੀਮ ਹਿਊਮਨ ਸਰਵਿਸ ਸੋਸਾਇਟੀ ਵੱਲੋਂ ਕੀਤਾ ਜਾਵੇਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜੋ ਵੀ ਜ਼ਰੂਰਤਮੰਦ ਪ੍ਰਸਾ- ਪਰਿਵਾਰ ਨੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡਾ ਨੰਬਰ ਹੈ ਅੱਸੀ ਪੰਜ ਚੁਤਾਲੀ ਚੌਂਹਠ ਦੋ ਸੌ। ਧੰਨਵਾਦ ਜੀ।